ਅੰਮ੍ਰਿਤਸਰ ਦੱਖਣੀ ਦੇ ਇੰਚਾਰਜ ਅਕਾਲੀ ਦਲ ਦੇ ਤਲਬੀਰ ਗਿੱਲ ਦੇ ਬਾਗੀ ਸੁਰ ਨਜ਼ਰ ਆਇਆ। ਉਹਨਾਂ ਨੇ ਇੱਕ ਰੈਲੀ ਦੌਰਾਨ ਇਹ ਕਹਿ ਦਿੱਤਾ, ਸੰਬੋਧਨ ਕਰ ਰਹੇ ਸੀ ਮਹਿਲਾਵਾਂ ਨੂੰ ਔਰ ਇਹ ਕਹਿ ਦਿੱਤਾ, ਨਾ ਤਾਂ ਮੇਰਾ ਸੁਖਬੀਰ ਬਾਦਲ ਫੋਨ ਚੁੱਕਦੇ ਨੇ, ਨਾ ਮਜੀਠੀਆ ਚੁੱਕਦੇ ਨੇ, ਔਰ ਇਸ ਤਰ੍ਹਾਂ ਕੰਮ ਕਿਵੇਂ ਹੋਣਗੇ ਹਲਕੇ ਦੇ ਵਿੱਚ? ਤਾਂ ਕਿਤੇ ਨਾ ਕਿਤੇ ਬਾਗੀ ਸੁਰ ਤਲਬੀਰ ਗਿੱਲ ਦੇ ਫੇਰ ਨਜ਼ਰ ਆਏ। ਤਾਂ ਤਲਬੀਰ ਗਿੱਲ ਦੀ ਅਗਰ ਗੱਲ ਕਰੀਏ ਤਾਂ ਚੰਗਾ ਹੋਲਡ ਹੈ ਅੰਮ੍ਰਿਤਸਰ ਦੱਖਣੀ ਇਲਾਕੇ ਦੇ ਵਿੱਚ, ਇੰਚਾਰਜ ਵੀ ਨੇ, ਕਿਉਂਕਿ ਇੱਕ ਵਾਰ ਪਹਿਲਾਂ ਵੀ ਉਹਨਾਂ ਨੇ ਬਾਗੀ ਸੁਰ ਦਿਖਾਏ ਸੀਗੇ, ਉਦੋਂ ਉਹਨਾਂ ਦੀ ਪੂਰੀ ਤਿਆਰੀ ਹੋ ਗਈ ਸੀ ਬੀਜੇਪੀ 'ਚ ਜਾਣ ਦੀ, ਉਹ ਕਹਿ ਵੀ ਚੁੱਕੇ ਸੀ, ਪਰ ਮਜੀਠੀਆ ਸਾਹਿਬ ਉਹਨਾਂ ਦੇ ਘਰੇ ਪਹੁੰਚ ਗਏ ਤਾਂ ਉਹਨਾਂ ਨੂੰ ਮਨਾ ਲਿਆ। ਪਰ ਫੇਰ ਉਹਨਾਂ ਦੀ ਉਹੀ ਜਿਹੜਾ ਸੰਘਰਸ਼ ਅਕਾਲੀ ਦਲ ਦੇ ਵਿੱਚ ਤਲਬੀਰ ਗਿੱਲ ਦਾ ਜਾਰੀ ਸੀਗਾ, ਉਹ ਜਾਰੀ ਹੈ। ਔਰ ਉਹਨਾਂ ਨੇ ਇਹ ਤੱਕ ਕਹਿ ਦਿੱਤਾ, ਮੈਂ ਕਿਹੜਾ ਅਕਾਲੀ ਦਲ ਦੀ ਤਨਖਾਹ ਲੈਣਾ ਆ ਜਿਹੜਾ ਮੈਂ ਰੋਜ਼ ਇੰਨੇ ਜਿਹੜੇ ਕਾਰਜਕ੍ਰਮ ਰੱਖਾਂ, ਮੈਂ ਹੁਣ ਅਗਲੇ ਆਉਣ ਵਾਲੇ ਦਿਨਾਂ 'ਚ ਕੋਈ ਵੀ ਪ੍ਰੋਗਰਾਮ ਨਹੀਂ ਰੱਖਣਾ ਔਰ ਬੇਨਤੀ ਜ਼ਰੂਰ ਕਰਾਂਗਾ ਕਿ ਵੋਟ ਪਾਇਓ, ਪਰ ਮੈਂ ਕੋਈ ਪ੍ਰੋਗਰਾਮ ਨਹੀਂ ਰੱਖਣਾ, ਕਿਉਂਕਿ ਨਾ ਮੇਰਾ ਸੁਖਬੀਰ ਬਾਦਲ ਫੋਨ ਚੁੱਕਦੇ ਨੇ, ਨਾ ਮੇਰਾ ਮਜੀਠੀਆ ਸਾਹਿਬ ਫੋਨ ਚੁੱਕਦੇ ਨੇ, ਔਰ ਕਿਸ ਤਰ੍ਹਾਂ ਕੰਮ ਕਿਵੇਂ ਹੋਣਗੇ ਇਲਾਕੇ ਦੇ ਵਿੱਚ? ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਅਕਾਲੀ ਦਲ ਦੇ ਉਹ ਲੀਡਰ ਜਿਹੜੇ ਇੱਕ ਇਲਾਕੇ ਦੇ ਵਿੱਚ ਚੰਗਾ ਹੋਲਡ ਰੱਖਦੇ ਨੇ, ਤਾਂ ਉਹਨਾਂ ਦੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਏ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ ਇੰਟਰਵਿਊ ਚੱਲ ਰਹੀ ਹੈ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ।
ਉਹਨਾਂ ਮਨ ਬਹੁਤ ਉਹਨਾਂ ਦਾ ਭਰਿਆ ਪਿਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਦੱਖਣੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਨੇ ਇੱਕ ਵਾਰ ਫਿਰ ਲੋਕ ਸਭਾ ਚੋਣਾਂ ਦਰਮਿਆਨ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਜਨਤਕ ਰੈਲੀ ਦੌਰਾਨ ਬਾਗੀ ਸੁਰ ਦਿਖਾਏ ਨੇ।
ਉਹ ਜਿਹੜੀ ਉਸ ਵੇਲੇ ਦੀ ਗੱਲ ਹੈ, ਉਹ ਮੈਂ ਥੋੜੀ ਜਿਹੀ ਦੱਸ ਦੇਣਾ ਕਿ ਕਿਉਂਕਿ ਅਸੀਂ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ।
ਤਲਬੀਰ ਗਿੱਲ ਦੀ ਜਨਤਕ ਰੈਲੀ ਦੌਰਾਨ ਉਹਨਾਂ ਨੇ ਇਹ ਕਹਿ ਦਿੱਤਾ ਕਿ ਨਾ ਮਜੀਠੀਆ ਸਾਹਿਬ ਫੋਨ ਚੱਕਦੇ ਨੇ, ਨਾ ਚੁੱਕਦੇ ਨੇ ਮੇਰਾ ਸੁਖਬੀਰ ਸਿੰਘ ਬਾਦਲ।
ਜੋਸ਼ੀ ਸਾਹਿਬ ਰਣੀਕੇ ਸਾਹਿਬ ਨਾਲ ਬਿਜੀ ਹੋਣ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼ਾਮਲ ਨਹੀਂ ਸੀ ਹੋ ਸਕੇ ਤੇ ਥੋੜਾ ਗੁੱਸੇ ਦੇ ਵਿੱਚ ਆ ਕੇ, ਜਜ਼ਬਾਤੀ ਹੋ ਕੇ ਮੈਂ ਉਦੋਂ ਉੱਥੇ ਇਹ ਗੱਲ ਕਹਿ ਦਿੱਤੀ ਕਿ ਭਾਈ ਵੇਖੋ, ਜੇ ਤੁਸੀਂ ਸਾਨੂੰ ਦੇਗੀ ਪ੍ਰੋਗਰਾਮ ਨਹੀਂ ਆਉਣਾ ਤੇ ਫਿਰ ਤੇ ਮਾੜੀ ਗੱਲ ਹੈ।
ਉਹ ਲਗਾਤਾਰ ਪੰਜ ਛੇ ਦਿਨਾਂ ਤੋਂ ਫੋਨ ਕਰ ਰਹੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸੰਪਰਕ ਨਹੀਂ ਹੋ ਪਾ ਰਿਹਾ। ਇਸ ਤਰ੍ਹਾਂ ਕਿੱਦਾਂ ਪੂਰੀਆਂ ਪੈਣ ਪੂਰੀਆਂ ਪੈਣਗੀਆਂ, ਯਾਨੀ ਕਿ ਇਸ ਤਰ੍ਹਾਂ ਕਿੱਦਾਂ ਕੰਮ ਹੋਣਗੇ, ਅਸੀਂ ਕਿੱਦਾਂ ਲੜਾਈ ਲੜਾਂਗੇ, ਉਹਨਾਂ ਨੇ ਇਹ ਵੀ ਕਿਹਾ।
ਉਸ ਟਾਈਮ ਮੈਂ ਮਜੀਠੀਆ ਸਾਹਿਬ ਨੂੰ ਫੋਨ ਕੀਤਾ, ਬਾਦਲ ਸਾਹਿਬ ਨੂੰ ਫੋਨ ਕੀਤਾ ਕਿ ਜੋਸ਼ੀ ਸਾਹਿਬ ਨੂੰ ਕਹੋ ਜੀ ਸਾਨੂੰ ਟਾਈਮ ਦਿੱਤਾ, ਤੇ ਉਹ ਵੀ ਹੋ ਸਕਦਾ ਕਿਉਂਕਿ ਅੱਜ ਕੱਲ ਹਰ ਇੱਕ ਲੀਡਰ ਦੇ ਰੁਝੇਵੇਂ ਬਹੁਤ ਜ਼ਿਆਦਾ, ਉਹ ਬਿਜੀ ਸੀਗੇ, ਸ਼ਾਰਟ ਟਾਈਮ 'ਚ ਨਹੀਂ ਉਹਨਾਂ ਨਾਲ ਸਾਡੀ ਗੱਲ ਹੋ ਸਕੀ।
ਨਾਲ ਹੀ ਉਹਨਾਂ ਨੇ ਕਿਹਾ ਅਸੀਂ ਵੋਟ ਪਾਰਟੀ ਉਮੀਦਵਾਰ ਨੂੰ ਹੀ ਪਾਉਣੀ ਹੈ। ਪਰ ਗਿੱਲ ਨੇ ਇਹ ਵੀ ਕਹਿ ਦਿੱਤਾ ਕਿ ਹੁਣ ਉਹ ਮੀਟਿੰਗ ਹਲਕੇ ਦੇ ਵਿੱਚ ਅੱਗੇ ਨਹੀਂ ਕਰਨਗੇ, ਲੋਕਾਂ ਨਾਲ ਰਾਬਤਾ ਕਰਕੇ ਪਾਰਟੀ ਲਈ ਵੋਟ ਜ਼ਰੂਰ ਮੰਗਣਗੇ।
ਤੇ ਮੈਂ ਉੱਥੇ ਜਿਹੜੀ ਗੱਲ ਕਹੀ ਹੈ, ਉਹ ਗੱਲ ਨੂੰ ਜਿਹੜਾ ਮੈਂ ਸਮਝਦਾ ਕਿ ਬੜੀ ਤੂਲ ਦਿੱਤੀ ਜਾ ਰਹੀ ਹੈ ਜੀ, ਤਲਬੀਰ ਗਿੱਲ ਪਾਰਟੀ ਨਾਲ ਨਾਰਾਜ਼ ਆ।
ਪਰ ਉਹਨਾਂ ਨੇ ਇਹ ਕਹਿ ਦਿੱਤਾ ਉਹ ਕਿਹੜਾ ਤਨਖਾਹ ਲੈਂਦੇ ਨੇ ਜਿਹੜਾ ਪਾਰਟੀ ਲਈ ਸਾਰਾ ਦਿਨ ਕੰਮ ਕਰਨ, ਜੋ ਜਾਰੀ ਰੱਖਾਂਗੇ ਅਸੀਂ ਸਾਰਾ ਕੁਝ ਅਸੀਂ।
ਮੈਂ ਬੜੀ ਗੱਲ ਕਲੀਅਰ ਕਰ ਦੇਣਾ ਕਿ ਤਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ, ਤਲਬੀਰ ਸਿੰਘ ਸੁਖਬੀਰ ਸਿੰਘ ਬਾਦਲ ਨਾਲ ਖੜਾ, ਤਲਬੀਰ ਸਿੰਘ ਅਨਿਲ ਜੋਸ਼ੀ ਨਾਲ ਖੜਾ ਔਰ ਚਟਾਨ ਵਾਂਗ ਖੜਾ।
ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਹਲਕੇ 'ਚ ਹੁਣ ਕੋਈ ਪ੍ਰੋਗਰਾਮ ਅਸੀਂ ਨਹੀਂ ਰੱਖਾਂਗੇ। ਇਸ ਤੋਂ ਪਹਿਲਾਂ ਵੀ ਤਲਬੀਰ ਗਿੱਲ ਨੇ ਬਾਗੀ ਸੁਰ ਦਿਖਾਉਂਦਿਆਂ ਪਾਰਟੀ ਨੂੰ ਅਲਵਿਦਾ ਕਹਿਣ ਲਈ ਐਲਾਨ ਤੱਕ ਕਰ ਦਿੱਤਾ ਸੀ, ਪਰ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਆਗੂ ਹੋਣਾ ਦੇ ਬਾਕੀ ਆਗੂਆਂ ਦੇ ਕਹਿਣ ਤੇ ਉਹ ਪਾਰਟੀ 'ਚ ਮੁੜ ਕੰਮ ਕਰਨਾ ਸ਼ੁਰੂ ਕਰ ਗਏ ਸੀ।
ਔਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਸ਼੍ਰੀ ਅਨਿਲ ਜੋਸ਼ੀ ਦੀ ਵੱਡੀ ਜਿੱਤ ਹੋਏਗੀ, ਇਹ ਤਲਬੀਰ ਸਿੰਘ ਦਾ ਦਾਅਵਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੁਣ ਇਹ ਵੱਡੀ ਗੱਲ ਹੈ ਕਿ ਇੱਕ ਇਲਾਕੇ ਦਾ ਇੰਚਾਰਜ ਕੇ ਕਹਿ ਦੇਵੇ ਕਿ ਮੈਂ ਤਾਂ ਹੁਣ ਕੋਈ ਪ੍ਰੋਗਰਾਮ ਹੀ ਨਹੀਂ ਰੱਖਣਾ, ਤਾਂ ਕਿੰਨਾ ਵੱਡਾ ਡੰਟ ਹੈ ਪਾਰਟੀ ਦੇ ਲਈ।
ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਇਆ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ ਇੰਟਰਵਿਊ ਚੱਲ ਰਹੀ ਹੈ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ।
ਬਹੁਤ ਹੀ ਅਹਿਮ ਖਬਰ ਹੈ ਔਰ ਅਕਾਲੀ ਦਲ ਨੂੰ ਇਹ ਬਹੁਤ ਵੱਡਾ ਝਟਕਾ ਹੈ।
ਉਹ ਜਿਹੜੀ ਉਸ ਵੇਲੇ ਦੀ ਗੱਲ ਹੈ, ਉਹ ਮੈਂ ਥੋੜੀ ਜਿਹੀ ਦੱਸ ਦੇਣਾ ਕਿ ਕਿਉਂਕਿ ਅਸੀਂ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ।
ਹਾਲਾਂਕਿ ਜ਼ਰੂਰ ਉਹਨਾਂ ਨੇ ਇਹ ਕਹਿ ਦਿੱਤਾ ਕਿ ਪਾਰਟੀ ਲਈ ਵੋਟ ਮੰਗਾਂਗੇ, ਪਰ ਝਟਕਾ ਇਹ ਹੈ ਕਿ ਉਹ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਰੱਖਾਂਗਾ।
ਜੋਸ਼ੀ ਸਾਹਿਬ ਰਣੀਕੇ ਸਾਹਿਬ ਨਾਲ ਬਿਜੀ ਹੋਣ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼ਾਮਲ ਨਹੀਂ ਸੀ ਹੋ ਸਕੇ ਤੇ ਥੋੜਾ ਗੁੱਸੇ ਦੇ ਵਿੱਚ ਆ ਕੇ, ਜਜ਼ਬਾਤੀ ਹੋ ਕੇ ਮੈਂ ਉਦੋਂ ਉੱਥੇ ਇਹ ਗੱਲ ਕਹਿ ਦਿੱਤੀ ਕਿ ਭਾਈ ਵੇਖੋ, ਜੇ ਤੁਸੀਂ ਸਾਨੂੰ ਦੇਗੇ ਪ੍ਰੋਗਰਾਮ ਨਹੀਂ ਆਉਣਾ ਤੇ ਫਿਰ ਤੇ ਮਾੜੀ ਗੱਲ ਹੈ।
ਤਾਂ ਬਾਗੀ ਸੁਰ ਦਿਖਾਏ ਨੇ ਤਲਬੀਰ ਗਿੱਲ ਨੇ। ਤਲਬੀਰ ਗਿੱਲ ਉਹ ਚਿਹਰਾ ਨੇ ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਅਗਰ ਗੱਲ ਕਰੀਏ, ਜੇ ਪਿੱਛੇ ਜਾਈਏ ਅੱਜ ਤੋਂ ਦਸ ਬਾਰਾਂ ਸਾਲ, ਚੰਡੀਗੜ੍ਹ ਦੇ ਵਿੱਚ ਕਹਿ ਲਈਏ, ਆਪਣੇ ਇਲਾਕੇ ਦੇ ਵਿੱਚ ਕਹਿ ਲਈਏ, ਬੜਾ ਯੁਵਾ ਵੋਟਰ ਜਿਹੜਾ ਅਕਾਲੀ ਦਲ ਨਾਲ ਜੋੜਿਆ ਸੀਗਾ, ਬੜੇ ਬੜੇ ਨੌਜਵਾਨ ਮੁੰਡੇ ਜੋੜੇ ਸੀ ਜਦੋਂ ਕਾਂਗਰਸ ਦੀ ਸਰਕਾਰ ਦੇ ਬਾਵਜੂਦ।
ਉਸ ਟਾਈਮ ਮੈਂ ਮਜੀਠੀਆ ਸਾਹਿਬ ਨੂੰ ਫੋਨ ਕੀਤਾ, ਬਾਦਲ ਸਾਹਿਬ ਨੂੰ ਫੋਨ ਕੀਤਾ ਕਿ ਜੋਸ਼ੀ ਸਾਹਿਬ ਨੂੰ ਕਹੋ ਜੀ ਸਾਨੂੰ ਟਾਈਮ ਦਿੱਤਾ, ਤੇ ਉਹ ਵੀ ਹੋ ਸਕਦਾ ਕਿਉਂਕਿ ਅੱਜ ਕੱਲ੍ਹ ਹਰੇਕ ਲੀਡਰ ਦੇ ਰੁਝੇਵੇਂ ਬਹੁਤ ਜ਼ਿਆਦਾ, ਉਹ ਬਿਜੀ ਸੀਗੇ, ਸ਼ਾਰਟ ਟਾਈਮ 'ਚ ਨਹੀਂ ਉਹਨਾਂ ਨਾਲ ਸਾਡੀ ਗੱਲ ਹੋ ਸਕੀ।
ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਆਉਂਦੀ ਆ, ਅਹਿਮ ਯੋਗਦਾਨ ਰਿਹਾ ਤਲਬੀਰ ਗਿੱਲ ਦਾ ਇਲਾਕੇ ਦੇ ਵਿੱਚ।
ਤੇ ਮੈਂ ਉੱਥੇ ਜਿਹੜੀ ਗੱਲ ਕਹੀ ਆ, ਉਹ ਗੱਲ ਨੂੰ ਜਿਹੜਾ ਮੈਂ ਸਮਝਦਾ ਕਿ ਬੜੀ ਤੂਲ ਦਿੱਤੀ ਜਾ ਰਹੀ ਆ ਜੀ, ਤਲਬੀਰ ਗਿੱਲ ਪਾਰਟੀ ਨਾਲ ਨਾਰਾਜ਼ ਆ।
ਤਾਂ ਹੁਣ ਤਲਬੀਰ ਗਿੱਲ ਨੇ ਇੱਥੋਂ ਤੱਕ ਇਹ ਕਹਿ ਦਿੱਤਾ ਕਿ ਮੈਨੂੰ ਅਕਾਲੀ ਦਲ ਵਾਲੇ ਕਹਿੰਦੇ ਕਿ ਤੇਰੀ ਭਗਤੀ ਘੱਟ ਹੈ ਕਾਕਾ, ਤਾਂ ਉਹ ਕਹਿੰਦੇ ਕਿ ਕਿੱਥੇ ਘੱਟ ਹੈ, ਮੈਂ ਇੰਨੇ ਨੌਜਵਾਨ ਬੰਦੇ ਮੈਂ ਅੱਜ ਵੀ ਭਰਤੀ ਕਰ ਰਿਹਾ, ਪੂਰੇ ਨੌਜਵਾਨ ਪੀੜ੍ਹੀ ਨੂੰ ਜਿੱਥੇ ਕਹਿੰਦਾ ਉੱਥੇ ਖੜਦੀ ਆ।
ਮੈਂ ਬੜੀ ਗੱਲ ਕਲੀਅਰ ਕਰ ਦੇਣਾ ਕਿ ਤਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ, ਤਲਬੀਰ ਸਿੰਘ ਸੁਖਬੀਰ ਸਿੰਘ ਬਾਦਲ ਨਾਲ ਖੜਾ, ਤਲਬੀਰ ਸਿੰਘ ਅਨਿਲ ਜੋਸ਼ੀ ਨਾਲ ਖੜਾ ਔਰ ਚਟਾਨ ਵਾਂਗ ਖੜਾ। ਔਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਸ਼੍ਰੀ ਅਨਿਲ ਜੋਸ਼ੀ ਦੀ ਵੱਡੀ ਜਿੱਤ ਹੋਏਗੀ, ਇਹ ਤਲਬੀਰ ਸਿੰਘ ਦਾ ਦਾਅਵਾ।
ਔਰ ਅਨਿਲ ਜੋਸ਼ੀ ਦੇ ਨਾਲ ਵੀ ਇੱਕ ਉਹਨਾਂ ਨੇ ਪ੍ਰੋਗਰਾਮ ਦੇ ਵਿੱਚ ਬਹੁਤ ਗੱਲ ਕਹੀ ਕਿ ਮੈਂ ਮੇਰੇ ਅੰਦਰ ਬਹੁਤ ਗੱਲਾਂ ਭਰੀਆਂ ਹੋਈਆਂ, ਮੈਂ ਤੁਹਾਨੂੰ ਇਕੱਲੇ ਨੂੰ ਕਹਿਣੀਆਂ ਨੇ ਇੱਕ ਦਿਨ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੁਣ ਕਿਹੜੀਆਂ ਗੱਲਾਂ ਹੋਣਗੀਆਂ, ਕੀ ਕੁਝ ਹੋਵੇਗਾ, ਇਹ ਤਾਂ ਹੁਣ ਤਲਬੀਰ ਗਿੱਲ ਹੀ ਜਾਣਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਇਆ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ ਇੰਟਰਵਿਊ ਚੱਲ ਰਹੀ ਹੈ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ।
ਪਰ ਅਕਾਲੀ ਦਲ ਨੂੰ ਇੱਕ ਹਲਕੇ ਦੇ ਵਿੱਚੋਂ ਇਹ ਬਹੁਤ ਵੱਡਾ ਝਟਕਾ ਹੈ ਕਿ ਇੱਕ ਹਲਕਾ ਇੰਚਾਰਜ ਇਹ ਕਹਿ ਦੇਵੇ ਕਿ ਮੈਂ ਕੋਈ ਵੀ ਅੱਗੇ ਪ੍ਰੋਗਰਾਮ ਇਲਾਕੇ ਦੇ ਵਿੱਚ ਨਹੀਂ ਰੱਖ।